ਗੁਰਦਾਸਪੁਰ ਦੇ ਕਸਬਾ ਹਰਗੋਬਿੰਦਪੁਰ 'ਚ ਕੱਲ੍ਹ ਬੀਤੀ ਦੇਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਦ ਦੋ ਧਿਰਾਂ 'ਚ ਮਹਿਜ਼ ਖੇਤਾਂ 'ਚ ਖਾਲ ਦੇ ਪਾਣੀ ਨੂੰ ਲੈ ਕੇ ਹੋਈ ਤਕਰਾਰ ਇੱਕ ਖੂਨੀ ਰੰਜਿਸ਼ ਦਾ ਰੂਪ ਧਾਰ ਗਈ, ਜਦ ਦੋ ਗੁੱਟਾਂ 'ਚ ਆਮਨੇ ਸਾਹਮਣੇ ਤੋਂ ਫਾਇਰਿੰਗ ਕੀਤੀ ਗਈ ਅਤੇ ਇਸ ਫਾਇਰਿੰਗ 'ਚ ਦੋਵਾਂ ਗੁੱਟਾਂ ਦੇ ਚਾਰ ਵਿਅਕਤੀਆਂ ਦੀ ਗੋਲੀਆਂ ਲੱਗਣ ਨਾਲ ਮੌਕੇ ਤੇ ਮੌਤ ਹੋ ਗਈ, ਜਦਕਿ ਸੱਤ ਦੇ ਕਰੀਬ ਜ਼ਖਮੀ ਹਨ, ਜਿਨ੍ਹਾਂ ਦਾ ਇਲਾਜ ਅੰਮ੍ਰਿਤਸਰ ਹਸਪਤਾਲ 'ਚ ਚੱਲ ਰਿਹਾ ਹੈ। ਉੱਥੇ ਹੀ ਮਰਨ ਵਾਲੇ ਸਾਰੇ ਪਿੰਡ ਵਿਥਵਾ ਦੇ ਰਹਿਣ ਵਾਲੇ ਹਨ ਅਤੇ ਪਿੰਡ ਵਾਸੀਆਂ ਨੇ ਪੂਰੀ ਵਾਰਦਾਤ ਬਾਰੇ ਅਤੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੇ ਪਿੰਡ ਲਈ ਇਹ ਕਾਲਾ ਦਿਨ ਹੈ ਅਤੇ ਘਰ ਉਜੜ ਗਏ ਹਨ।
ਅੱਛਾ, ਕੀ ਘਟਨਾ ਹੋਈ ਨਿਰਮਲ ਜੀ?
ਘਟਨਾ ਇਹ ਹੋਈ ਜੀ, ਉਹਦਾ ਲੜਕਾ ਜਿਹੜਾ ਸੀ ਬਾਬੇ ਮੰਜ ਗਏ ਸੀ ਮੱਥਾ ਟੇਕਣ। ਤੇ ਇਹ ਟੋਲੀ ਨੂੰ ਪਤਾ ਲੱਗਾ ਦੁਸ਼ਮਣਾਂ ਨੂੰ, ਉਹਨੂੰ ਘੇਰਨ ਚੱਲ ਗਏ। ਉਹਨੂੰ ਘੇਰਨ ਚੱਲ ਗਏ ਤੇ ਫਿਰ ਇਹਨਾਂ ਨੂੰ ਵੀ ਪਤਾ ਲੱਗਾ, ਇਹ ਵੀ ਫਿਰ ਚੱਲ ਗਏ ਚਾਰ ਜੀ। ਚਲੋ ਕੋਈ ਨਹੀਂ, ਜੇ ਘੇਰਿਆ ਵਾ ਤੇ ਉਧਰ ਉਹਦੀ ਗੱਲ ਕਰਕੇ ਤੇ ਛਡਾ ਲੈਨੇ। ਹਾਂਜੀ, ਉਹ ਇਹ ਅਜੇ ਗਏ ਹੈ ਤੇ ਉਹਨਾਂ ਜਾਂਦਿਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹਨਾਂ ਨੇ ਗੱਡੀ ਚੋਂ ਨਿਕਲਣ ਨਹੀਂ ਸੀ ਦਿੰਦੇ। ਬੜੀ ਮੁਸ਼ਕਿਲ ਪਤਾ ਨਿਕਲੇ। ਹਾਂਜੀ।
ਕਿੰਨੀਆਂ ਗੋਲੀਆਂ ਚੱਲੀਆਂ ਹੋਣਗੀਆਂ?
ਇਹ ਤੇ ਹੁਣ ਮਾਲਕ ਹੀ ਜਾਣਦਾ, ਉੱਥੇ ਕਿਹੜਾ ਅਸੀਂ ਗਏ ਸੀ ਉੱਥੇ।
ਕਿੰਨੇ ਬੰਦੇ ਮਰੇ ਦੋਨੇ ਪਾਰਟੀਆਂ ਜੀ?
ਹਾਂ, ਦੋ ਉਹਨਾਂ ਦੇ, ਦੋ ਇੱਧਰ।
ਅੱਛਾ, ਘਰ ਖਰਾਬ ਹੋ ਗਏ।
ਹਾਂਜੀ।
ਇਹ ਆਪਸ ਵਿੱਚ ਜਿਹੜੀ ਦੁਸ਼ਮਣੀ ਹੈ, ਪਰਿਵਾਰ ਦੇ ਵਿੱਚ ਹੀ ਹਨ ਜਾਂ?
ਹਾਂ, ਪਰਿਵਾਰ ਦੇ ਜੀ ਹੈ।
ਸ਼ਰੀਕੇ ਚੋਂ? ਕੀ ਕਾਰਨ ਸੀ, ਕਾਹਦੀ ਦੁਸ਼ਮਣੀ?
ਨਹੀਂ, ਇਹ ਨਹੀਂ ਪਤਾ ਜੀ। ਹੁਣ ਅੱਜ ਦਾ ਖਾਲ ਦਾ ਦੱਸਣ ਦੇ ਆ ਕਿ ਛੋਟੀ ਮੋਟੀਆਂ ਗੱਲਾਂ ਤੋਂ ਹੀ ਬਣੀ ਕੀਤੀ ਆ ਚੀਜ਼। ਹਾਂਜੀ, ਇਹੋ ਜਿਹੀ।
ਠੀਕ ਹੋ ਭਾਈ।
ਮੇਰਾ ਨਾਂ ਚਰਨਜੀਤ ਸਿੰਘ ਆ।
ਜੀ ਦਾ ਕਰਿਓ।
ਤੇ ਇਹ ਸਾਡੇ ਪਰਿਵਾਰਕ ਮੈਂਬਰ ਆ।
ਅੱਛਾ ਭਾਈ।
ਤੇ ਇਹਨਾਂ ਦਾ ਕੱਲ ਬੱਤੀਆਂ ਵਾਲੇ ਚੌਂਕ 'ਚ ਇਹ ਇਹਨਾਂ ਦੇ ਮੁੰਡੇ ਨੂੰ ਘੇਰਿਆ। ਉਹ ਬਾਬੇ ਮਨ ਚੱਲ ਗਿਆ ਗਾਂਹ ਮੱਥਾ ਟੇਕਣ।
ਕਿਹਨਾਂ ਦੇ ਮੁੰਡੇ ਨੂੰ?
ਇਹ ਅੰਗਰੇਜ਼ ਦੇ। ਤੇ ਬਾਅਦ 'ਚ ਇਹ ਗਏ ਆ ਇੱਥੋਂ ਪੰਜ ਛੇ ਆਪਣੇ ਘਰ ਦੇ। ਤੇ ਇਹਨਾਂ ਤੇ ਜਦੋਂ ਗੱਡੀ ਉੱਥੇ ਜਾ ਕੇ ਖਲਿਆਰੀ ਤੇ ਉਹਨਾਂ ਫਾਇਰਿੰਗ ਤੋਂ ਗੋਲੀਆਂ ਚਲਾਤੀਆਂ। ਤੇ ਇਹਨਾਂ ਦੇ ਬੰਦੇ ਉੱਥੇ ਫੱਟੜ ਹੀ ਹੋ ਗਏ, ਗੋਲੀਆਂ ਗਾਲੀਆਂ ਵੱਜ ਕੇ ਤੇ ਮਰ ਗਏ। ਕੁਛ ਉਹਨਾਂ ਦੇ ਵੀ ਮਰ ਗਏ ਦੋ ਬੰਦੇ। ਤੇ ਇੰਨੀ ਗੱਲ ਦਾ ਮੈਨੂੰ ਪਤਾ ਰਿਹਾ, ਮੈਂ ਖੋਜਪੁਰ 'ਚ ਰਹਿੰਦਾ ਉਦੋਂ। ਤੇ ਪਰਿਵਾਰ।
ਇਹ ਆਪਸ ਵਿੱਚ ਪਰਿਵਾਰ ਹੀ ਹੈ ਜੀ?
ਕਿੰਨੇ ਜਣੇ ਮਰੇ ਪਾਪਾ ਜੀ?
ਇਹ ਚਾਰ ਜਣੇ ਮਰ ਗਏ।
ਦੋ ਉੱਧਰੋਂ, ਦੋ।
ਦੋ ਦੋ।
ਕੀ ਕਾਰਨ ਆ ਕੋਈ?
ਇਹਨਾਂ ਦਾ ਨਿੱਕਾ ਨਿੱਕਾ ਕੰਮ ਇਦਾਂ ਥੋੜਾ ਬਹੁਤਾ ਹੀ ਜਾਂ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਹੈਗੀ, ਉਤੋਂ ਗੱਲ ਵੱਧਦੀ ਵੱਧਦੀ ਫਿਰ ਗੱਲ ਜਿਹੜੀ ਉਹ ਮਰਨ ਮਰਾਉਣ ਤੱਕ ਚੱਲ ਗਈ।
ਰੰਜਿਸ਼ ਹੀ ਕੋਈ?
ਰੰਜਿਸ਼ ਕੋਈ ਏਡੀ ਖਾਸ ਵੀ ਨਹੀਂ ਸੀ, ਕੋਈ ਨਾ ਕੋਈ ਵੰਡ ਵੁੰਡ ਵੀ ਨਹੀਂ ਕੋਈ ਪੈਲੀ ਦੀ, ਤੇ ਇਦਾਂ ਹੀ ਨਿੱਕੇ ਮੋਟੇ ਗੱਲਾਂ ਤੋਂ।
ਕਹਿੰਦਾ ਖਾਲ ਨੂੰ ਲੈ ਕੇ ਗੱਲ ਹੋਈ ਕੋਈ, ਖਾਲ ਖੋਲ ਨੂੰ?
ਖਾਲ ਪਹਿਲਾਂ ਇਹਨਾਂ ਦੀ ਕੋਈ ਗੱਲ ਕਿਤੇ ਖਾਲ ਤੋਂ ਹੋਈ, ਉਦੋਂ ਫਿਰ ਕਿਤੇ ਇਹਨਾਂ ਦੀ ਕਿਤੇ ਬੰਦੇ ਕਿਸੇ ਨੇ ਫਿਰ ਪੱਗ ਪੁੱਗ ਲਾਈ ਤੇ ਉਤੋਂ ਫਿਰ ਇਹਨਾਂ ਜ਼ਿਆਦੀ ਰੰਜਿਸ਼ ਤੱਕ ਹੀ ਮਰਨ ਮਰਾਉਣ ਤੱਕ ਫਿਰ ਕੰਮ ਚੱਲ ਗਿਆ।
ਸਰਪੰਚ ਵਾਲੀ ਸਾਈਡ ਕਿੰਨੇ ਬੰਦੇ ਤੇ ਉਧਰੋਂ ਕਿੰਨੇ ਬੰਦੇ ਸੀਗੇ?
ਹਾਂਜੀ।
ਸਰਪੰਚ ਵਾਲੀ ਸਾਈਡ ਤੋਂ ਕਿੰਨੇ ਬੰਦੇ ਸੀ ਤੇ ਉਧਰੋਂ ਕਿੰਨੇ ਬੰਦੇ ਆਏ ਸੀਗੇ?
ਉਧਰੋਂ ਤਾਂ ਕੋਈ ਪਤਾ ਹੀ ਨਹੀਂ, ਉਧਰ ਦਾ ਨਹੀਂ ਪਤਾ ਕਿੰਨੇ ਕੁ ਬੰਦੇ, ਔਰ ਬਾਹਰੋਂ ਬੰਦੇ ਮੰਗਾਏ।
ਤੇ ਸਰਪੰਚ ਵੱਲੋਂ?
ਇੱਧਰੋਂ ਪੰਜ ਛੇ ਬੰਦੇ ਇਹਨਾਂ ਦੇ।
ਇਹ ਚਾਰੇ ਬੰਦੇ ਗਏ ਗੱਡੀ 'ਚ?
ਚਾਰੇ।
ਚਾਰੇ ਹੀ।
ਚਾਰੇ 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 ਬੰਦੇ।
ਗੱਡੀ 'ਚ ਹੀ ਜਿੰਨੇ ਜਣੇ ਹੈਗੇ।
ਆ ਇੱਕੋ
ਜਿਹੜੇ ਮੁੰਡੇ ਦੇ ਮਗਰ ਪਏ, ਮੁੰਡਾ ਕੀ ਕੰਮ ਕਰਦਾ?
ਨੇਵੀ ਚ।
ਆਇਆ ਇੱਥੇ?
ਆਇਆ, ਛੁੱਟੀ ਆਇਆ।
ਠੀਕ ਹੈ।
ਕਿੰਨੇ ਦਿਨ ਦੀ ਛੁੱਟੀ ਆਇਆ, ਪਤਾ ਕੁਛ?
ਇਹ ਨਹੀਂ
ਕੋਈ ਉਹਨੂੰ ਪਤਾ ਹੋਣਾ ਇੰਨੀਆਂ ਚੀਜ਼ਾਂ ਤੇ।
ਪਤਾ ਕੋਈ ਹਥਿਆਰ ਹਥਿਊਰ ਕਿੱਥੇ ਕਿਹੜੇ ਹਨ ਕੋਈ ਜਾਂ
ਨਾ ਨਾ, ਇਹ
ਹਥਿਆਰਾਂ ਦਾ ਵੀ ਮੈਨੂੰ ਪਤਾ ਨਹੀਂ, ਕੋਈ ਪਿਸਤੌਲ ਇਹਨਾਂ ਕੋਲ ਜਾਂ ਕੀ ਉਹਨਾਂ ਕੋਲ, ਪਤਾ ਨਹੀਂ ਰਫਲਾਂ ਰੁਫਲਾਂ ਕਿੱਦਾਂ, ਨਜਾਇਜ਼ ਹਥਿਆਰ ਕਿੰਨੇ ਕੀ, ਉਹਦਾ ਕੋਈ ਪਤਾ ਨਹੀਂ।
ਠੀਕ। ਆਪਾਂ ਭਾਈ ਦੂਜਾ।
ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾਂ ਵਾਲੀ ਚੌਂਕ, ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on 7th of July, ਉੱਥੇ ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ, ਇੱਕ ਇੱਕ ਪਾਸੇ ਤਕਰੀਬਨ 8-9 ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ ਚਾਰ ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ ਚਾਰ ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ, ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ now.
ਹੁਣ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਗੋਲੀਬਾਰੀ ਹੁੰਦੀ ਹੈ, ਬਹੁਤ ਸਾਰੀ ਗੋਲੀਬਾਰੀ ਹੋਈ ਹੈ, ਕੋਈ ਬਰਾਮਦ ਹੋਇਆ ਰਾਉਂਡ? ਕਿੰਨੇ ਰਾਉਂਡ ਬਰਾਮਦ ਹੋਏ ਜਾਂ ਕਿੰਨੀ ਗੋਲੀ ਚੱਲੀ, ਕੋਈ ਅੰਦਾਜ਼ਾ ਲੱਗ ਸਕਦਾ?
ਜੀ, ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚੱਲੇ ਆ, ਉਹਦੇ ਵਿੱਚ ਇੱਕ 12 ਬੋਰ ਦੀ ਵੀ ਹੈਗੀ ਆ, 315 ਵੀ ਹੈਗੀ ਆ ਔਰ ਰਿਵਾਲਵਰ ਵੀ ਹੈ। ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ, ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲੇਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ, ਉਹ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ। ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾ ਰਾਉਂਡ ਜੋ ਮਿਲਿਆ, ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ। ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਆਪਸ 'ਚ ਜੋ ਇਹਨਾਂ ਦੀ ਝਗੜਾ ਹੋਈ ਹੈ। ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਦੋ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਰਹੀ ਹੈਗੀ। ਤੋ ਕਿਉਂਕਿ ਸ਼ਾਮ ਦਾ ਸਮਾਂ ਸੀਗਾ, ਤੋ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀਆਂ ਜੋ ਹੈ ਆਲਰੇਡੀ ਉਹ ਬਾਹਰ ਸੀਗੇ, ਐਸਐਚਓ ਸਾਹਿਬ ਆਪ ਪੈਟਰੋਲਿੰਗ ਤੇ ਸੀਗੇ। ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ, 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕ੍ਰਾਈਮ ਦੇ ਉੱਤੇ। ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ। ਔਰ ਕਿਉਂਕਿ ਪੁਲਿਸ ਉੱਥੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਹ ਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾਅ ਹੋ ਗਿਆ। ਔਰ ਜਿਨ੍ਹਾਂ ਦੀ ਜ਼ਖਮੀ ਹੋ ਗਏ ਸੀਗੇ, ਜਿਨ੍ਹਾਂ ਨੇ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਜੀ।
ਮਤਲਬ ਜਿਸ ਤਰੀਕੇ ਨਾਲ ਪਿੰਡ ਤੋਂ ਬਾਹਰ-ਬਾਹਰ ਆਣ ਕੇ ਇਹਨਾਂ ਦੀ ਆਪਸੀ ਲੜਾਈ ਹੁੰਦੀ ਹੈ ਦੋਨਾਂ ਤਰ੍ਹਾਂ, ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਇਹਨਾਂ ਨੇ ਆਪਸ ਵਿੱਚ ਵੰਗਾਰ ਕੇ ਜਾਂ ਇੱਕ ਦੂਸਰੇ ਨੂੰ ਟਾਈਮ ਪਾ ਕੇ ਆਏ ਹੋਣ?
ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ, ਕਿਉਂਕਿ ਉਹ ਜੋ ਆਪਣੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਧਿਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ, ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ, ਇਹ ਆਪਣੀ ਹਰਚੋਵਾਲ ਦੇ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ, ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ। ਇੱਕ ਧਿਰ ਜੋ ਹੈ ਉਹ ਮੇਜਰ ਸਿੰਘ ਵਾਲਾ ਜੋ ਧਿਰ ਹੈ, ਉੱਥੇ ਆਲਰੇਡੀ ਉਹ ਬੈਠੇ ਸੀ ਲਾਈਟਾਂ ਵਾਲੇ ਚੌਂਕ ਦੇ ਵਿੱਚ, ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ। ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ, ਉਹਨਾਂ ਦਾ ਇੱਕ ਬੇਟਾ ਜੋ ਕਿੱਥੇ ਜਾ ਰਿਹਾ ਸੀਗਾ ਉਸੀ ਰਸਤੇ ਤੋਂ। ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ, ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ। ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ, ਇੰਨੇ ਵੀ ਆਪਣੇ ਬੰਦੇ ਬੁਲਾਇਆ ਤਾਂ ਇਮੀਡੀਏਟ ਜੋ ਵਿਦਇਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ।
ਕੋਈ ਗ੍ਰਿਫਤਾਰੀ ਹੋ ਸਕੀ ਹੈ ਫਿਲਹਾਲ?
ਇਹਦੇ ਵਿੱਚ ਜੋ ਦੇਖੀਏ ਜੀ, ਚਾਰ ਇੱਕ ਇੱਕ ਧਿਰ ਦੇ ਵਿੱਚ ਸੀਗੇ ਔਰ ਜੋ 8 ਤੋਂ 9 ਜੋ ਹੈ ਦੂਜੇ ਧਿਰ ਤੇ ਸੀਗੇ। ਇਹਦੇ ਵਿੱਚ ਜੋ ਚਾਰ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ, ਬਾਕੀ ਜੋ ਝਗੜੇ ਦੇ ਵਿੱਚ ਇਨਵੋਲਵਡ ਸੀਗੇ ਉਹ ਜ਼ਖਮੀ ਹੈਗੇ ਆ, ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ। ਔਰ ਜੈਸੇ ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤਾਂ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ, ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸਸ ਵੀ ਕੈਂਸਲ ਕੀਤੇ ਜਾਣਗੇ। ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ, ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ, ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫ ਇਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੁਸੀਂ ਦੱਸਿਆ ਹਥਿਆਰ ਸਾਰੇ ਲੀਗਲ ਸੀ, ਇਲੀਗਲ ਤਾਂ ਨਹੀਂ?
ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ। ਇਹ ਜਮਾ ਆਪਣੇ ਜ਼ਬਤ ਵੀ ਕੀਤੇ ਗਏ ਸੀਗੇ ਡਿਊਰਿੰਗ ਇਲੈਕਸ਼ਨਸ ਜੋ ਹੈਗੇ ਆ, ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ। ਰੀਸੈਂਟਲੀ ਇਹਨਾਂ ਨੇ ਗਨ ਹਾਊਸ ਤੋਂ ਜਿੱਥੇ ਇਹਨਾਂ ਡਿਪੋਜ਼ਿਟ ਕੀਤਾ ਸੀਗਾ, ਉੱਥੋਂ ਦੀ ਵਿਦਆਊਟ ਇਨਫੋਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ। ਤੋ ਇਹਦੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ, ਅੱਗੇ ਦੀ ਜੋ ਕਾਰਵਾਈ ਬਣਦੀ ਹੈ, ਜਿਹਦੇ ਖਿਲਾਫ ਵੀ ਬਣਦੀ ਹੈ।